ਲਓ ਵੀ ਮਿੱਤਰੋ, ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਲੈ ਕੇ ਆਏ ਆਂ recipe ਆਪਣੀ। ਅੱਜ ਸੰਡੇ ਸੀ ਤੇ ਫ੍ਰੀ ਸੀ ਤੇ ਅੱਜ, ਨਹੀਂ ਨਹੀਂ ਬਾਈ, ਵੇਸਣ ਦਾ ਕੜਾਹ ਨਹੀਂ ਇਹ, ਇਹ ਆਪਣੀ ਪਿੰਡਾਂ ਵਾਲਿਆਂ ਦੀ ਦੇਸੀ ਚਟਨੀ ਆ। ਰੰਗ ਹੀ ਆਪਾਂ ਇਹੋ ਜਿਹਾ ਬਣਾਤਾ ਇਹਦਾ, ਤੁਹਾਨੂੰ ਦੱਸਾਂਗੇ ਅੱਗੇ ਅੱਗੇ। ਆ ਜਾਓ, ਤੁਹਾਨੂੰ ਦਿਖਾ।
ਲਓ ਵੀ ਮਿੱਤਰੋ, ਅੱਜ ਆਪਾਂ ਕੁੱਟਦੇ ਆਂ ਚਟਨੀ ਤੇ ਆ ਜਾਓ। ਸਾਰਾ ਸਾਜੋ ਸਮਾਨ ਲਿਆ ਕੇ ਰੱਖ ਲਿਆ ਮੈਂ। ਹੁਣ ਚਟਨੀ ਕੁੱਟਦੇ ਆਂ ਬਸ। ਚਟਨੀ ਜੀ ਚਾਰ ਪੰਜ ਬਣਾ ਲਈਆਂ, ਮਿਰਚਾਂ ਪਾ ਲਈਆਂ, ਕਰਦੇ ਆਂ ਸ਼ੁਰੂ ਹੁਣ ਆਪਾਂ।
ਲਓ ਵੀ, ਇਹ ਆਪਾਂ ਕੁੱਟਣ ਲੱਗੇ ਚਟਨੀ। ਇਹ ਤਿੰਨ ਕੁ ਮਿਰਚਾਂ ਸੀਗੀਆਂ ਹਰੀਆਂ ਤੇ ਇੱਕ ਆਪਾਂ ਪਾ ਲਈ ਲਾਲ ਜਿਹੀ, ਤੇ ਇਹਦਾ ਰੰਗ ਤੁਸੀਂ ਦੇਖ ਲਿਓ, ਕੜਾਹ ਵਰਗਾ ਬਣ ਜਾਣਾ ਆਪਾਂ। ਲਓ ਵੀ, ਰਗੜਨਾ ਸ਼ੁਰੂ ਕਰਤਾ ਆਪਾਂ ਪੂਰਾ ਦਾ ਪੂਰਾ। ਲੈ ਵੀ, ਇਹ ਤੁਸੀਂ ਵੀ ਕਹੋਗੇ ਕਿਆ ਬਾਤਾਂ, ਬਸ ਨਜ਼ਾਰੇ ਆਈ ਜਾਣਗੇ। ਸਾਡਾ ਉਦੇ ਵੀਰ ਵੀ ਨਾਲ ਨਾਲ ਕਰਦਾ ਪਿਆ ਸਪੋਰਟ, ਕਦੇ ਕੁਛ ਕਦੇ ਕੁਛ ਗੱਲਾਂ, ਭੱਜ ਕੇ ਇੱਧਰ ਜਾਂਦਾ, ਕਿਤੇ ਉੱਧਰ ਜਾਂਦਾ। ਲਓ ਵੀ, ਆਪਾਂ ਪਾਤਾ ਹੁਣ ਲਸਣ ਤੇ ਨਾਲ ਪਾਤਾ ਪਿਆਜ਼। ਹੁਣ ਇਹਨੂੰ ਰਗੜਾ ਲੱਗੂਗਾ ਆਪਣਾ। ਜਮਾਂ ਬਣਾ ਦੇਣੀ ਆ, ਜਿਵੇਂ ਮਿਕਸੀ 'ਚ ਨਹੀਂ ਬਣਾ ਦਿੰਦੇ ਜਮਾਂ ਪਤਲੀ ਜਿਹੀ, ਉਵੇਂ ਬਣਾ ਦੇਣੀ ਆ ਕੁੱਟ ਕੁੱਟ ਕੇ ਇਹਨੂੰ। ਦੇਖੀ ਚੱਲਿਓ। ਲੈ ਚੱਕ ਚੱਕ, ਆਪਾਂ ਥੋੜ੍ਹਾ ਤੇਜ਼ ਕਰ ਦਈਏ ਘੋਟਣੇ ਨੂੰ। ਇਹ ਲੈ ਵੀ, ਨਾਲੇ ਇਹ ਦੱਸਿਓ ਜ਼ਰੂਰ ਮੈਨੂੰ ਵੀ ਅੱਗੇ ਨਾਲੋਂ ਮੈਂ ਪਤਲਾ ਹੋਇਆ। ਕੋਸ਼ਿਸ਼ ਤਾਂ ਬਹੁਤ ਕਰੀਦੀ ਬਈ ਗਰਾਊਂਡ 'ਚ ਜਾ ਕੇ ਭੱਜ ਭੁੱਜ ਕੇ ਆਉਣ ਦੀ। ਥੋੜ੍ਹਾ ਜਿਹਾ ਮੈਂ ਸਰੀਰ ਨੂੰ ਸੈੱਟ ਰੱਖ ਲਈਏ, ਮੁੜ ਕੇ ਵੱਡੀ ਉਮਰ 'ਚ ਆਣ ਕੇ ਤੰਗ ਕਰੂਗਾ ਕਿ ਨਹੀਂ। ਤੇ ਨਾਲ ਨਾਲ ਪ੍ਰੋਟੀਨ ਤੇ ਨਾਲ ਨਾਲ ਇਹੋ ਦੇਸੀ ਚਟਨੀ ਚੁਟਨੀ ਰਗੜ ਕੇ ਨਜ਼ਾਰੇ ਨਾਲ। ਬਾਕੀ ਇਹਦਾ ਸਵਾਦ ਹੀ ਵੱਖਰਾ ਮਿੱਤਰੋ ਚਟਨੀ ਦਾ। ਮਤਲਬ ਪਿੰਡਾਂ ਵਾਲੇ ਤਾਂ ਆਪਣੇ ਸਾਰੇ ਹੀ ਖਾਂਦੇ ਆ ਤੇ ਤਕਰੀਬਨ ਸ਼ਹਿਰੀ ਵੀ ਹੁਣ ਤਾਂ ਹੋਏ ਵੇ ਆ ਸੈੱਟ, ਉਵੇਂ ਹੀ ਚਟਨੀ ਚੁਟਨੀ ਖਾਂਦੇ ਨਜ਼ਾਰੇ ਨਾਲ, ਲੱਸੀ ਨਾਲ ਨਾਲ। ਹੁਣ ਆਪਾਂ ਲਓ ਦੇਖਿਓ, ਪੂਰਾ ਬਣਾ ਲੈਣਾ ਇਹਨੂੰ। ਲੈ ਤਾਂ ਉਦੇ ਵੀਰ ਵੀ ਮੈਨੂੰ ਸਮਝਾਉਂਦਾ, ਕਿਤੇ ਕੁਛ ਪੁੱਛਦਾ, ਕੋਲੇ ਖੜ੍ਹਾ। ਫੋਨ ਆਪਾਂ ਸਾਈਡ 'ਤੇ ਰੱਖ ਲਿਆ ਸੀ ਮਿੱਤਰੋ। ਮੈਂ ਕਿਹਾ ਹੁਣ ਅੱਜ ਆਪਾਂ ਚਟਨੀ ਵਾਲਾ ਬਣਾ ਕੇ ਦਿਖਾਉਂਦੇ ਵੀਡੀਓ ਤੁਹਾਨੂੰ ਆਪਾਂ। ਇਹ ਚੱਕ ਵੀ ਮਿੱਤਰੋ, ਹੁਣ ਪੂਰੀ ਹੋ ਗਈ, ਰਗੜੀ ਗਈ। ਲੈ ਵੀ, ਘੋਟਣਾ ਰੱਖ ਸਾਈਡ 'ਤੇ। ਇਹ ਇਕੱਠੀ ਕਰ ਲੈਂਦੇ ਆਪਾਂ ਹੁਣ ਇਹਨੂੰ। ਇਹ ਬਣਾਤੀ ਪੂਰੀ ਮਲਾਈ ਵਾਂਗੂ ਆਪਾਂ। ਮਤਲਬ ਕਿਤੇ ਰਗੜ ਕੇ ਇੱਦਾਂ ਕਿਹਨੇ ਕਿਹਨੇ ਰਗੜ ਕੇ ਆਪ ਖਾਧੀ ਹੈ, ਉਹ ਵੀ ਕਮੈਂਟ ਕਰਿਓ। ਇਹ ਬਾਕੀ ਪਿੰਡਾਂ ਵਾਲਿਆਂ ਦਾ ਤੁਹਾਨੂੰ ਪਤਾ ਦੇਸੀ ਕੰਮ ਆਪਣੇ, ਹੈ ਨਾ। ਇਹ ਆਜੋ ਤੁਹਾਨੂੰ ਦਿਖਾਉਂਦੇ ਆ। ਇਹ ਆਹ ਦੇਖ, ਕਿਉਂ ਲੱਗਦੀ ਹੈ ਨਾ ਵੇਸਣ ਦੇ ਕੜਾਹ ਵਰਗੀ। ਲਓ, ਹਜੇ ਤਾਂ ਹੋਰ ਇਹਦਾ ਰੂਪ ਰੇਖਾ ਤਿਆਰ ਹੋਣੀ ਹੈ ਮਿੱਤਰੋ। ਲੈ ਵੀ, ਉਹਦੇ ਵੀਰ ਵੀ ਵੇਂਹਦਾ। ਚਲੋ ਵੀ ਆਪਾਂ ਲੈ ਗਏ ਅੰਦਰ ਇਹਨੂੰ। ਅੰਦਰ ਇਹਦਾ ਹੋਰ ਵੀ ਰੂਪ ਰੇਖਾ ਤਿਆਰ ਕਰਾਂਗੇ ਇਹਦੀ।
ਇਹ ਵੀ ਬੰਦਾ ਸਾਡਾ ਖਰਾਬ ਹੀ ਆ ਯਾਰ। ਦੇਖ, ਮੈਂ ਕੁੰਡਾ ਕੂਟਣਾ ਮੂਧਾ ਮਾਰ ਕੇ ਗਿਆ ਤੇ ਇੱਥੇ ਕੀ ਕਰਨ ਲੱਗ ਗਿਆ ਹੁਣ ਤੂੰ? ਹਾਂ, ਤੂੰ ਰਗੜ, ਆਹ ਕੀ ਕੰਮ ਕਰਦਾ? ਚਟਨੀ ਰਗੜਦਾ? ਕਿਵੇਂ ਰਗੜਦਾ ਸੀ ਰਗੜੀ? ਕਿਵੇਂ ਕਰਦੇ ਨੇ? ਚੱਲ ਆ ਜਾ, ਚੱਲੀਏ ਅੰਦਰ ਹੀ। ਕੱਪੜੇ ਲਾਹੀ ਬੈਠਾ ਪਹਿਲਵਾਨ ਸਾਡਾ।
ਬਸ ਇਹਨੂੰ ਆਪਾਂ ਹੁਣ ਫਰਾਈ ਪੈਨ ਦੇ ਵਿੱਚ ਦੇਸੀ ਘਿਓ ਦੇ ਦੋ ਚਮਚੇ ਪਾ ਦੇਣੇ ਮਿੱਤਰੋ। ਇਹ ਲਓ ਵੀ, ਬਸ ਇਹਨੂੰ ਥੋੜ੍ਹਾ ਗਰਮ ਕਰ ਦੇਣਾ ਆਪਾਂ ਉਹਨੂੰ, ਜਿਵੇਂ ਆਪਾਂ ਤੜਕਾ ਲਾਉਂਦੇ ਹੁੰਦੇ ਆ। ਬਸ ਇਹਨੂੰ ਗਰਮ ਕਰ ਲਿਆ ਪੂਰਾ। ਘਿਓ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਤੇ ਪਾਤੀ ਆਪਾਂ ਜਿਹੜੀ ਕੁੱਟੀ ਹੈ ਚਟਨੀ ਆਪਾਂ ਵਿੱਚ ਉਹ। ਲਓ ਵੀ, ਹੋਰ ਤੇਜ਼ ਕਰਤਾ ਵਾ ਥੋੜ੍ਹਾ ਜਿਹਾ ਗੈਸ। ਆਹ ਦੇਖੋ, ਚਟਨੀ ਲੱਗਦੀ ਨਹੀਂ ਆ, ਲੱਗਦੀ ਆ ਨਾ ਜਿਵੇਂ ਕੜਾਹ ਬਣਾਈ ਜਾਂਦੇ ਵੇਸਣ ਦਾ, ਐਂ ਲੱਗਦੀ ਹੈ ਕਿ ਨਹੀਂ? ਪਰ ਬਈ ਨਜ਼ਾਰੇ ਵਾਲੀ ਬਣੀ ਆ ਪੂਰੀ। ਇਹ ਲਓ, ਪੂਰੀ ਹੋ ਗਈ, ਲੱਗ ਗਿਆ ਤੜਕਾ।
ਲਓ ਜੀ, ਹੋ ਗਈ ਕੰਪਲੀਟ ਆਪਣੀ ਇਹ। ਆਪਾਂ ਲੈ ਚਲੇ ਜਿੱਥੇ ਖਾਣਾ ਖਾਣਾ ਖਾਣ। ਜੱਠੇ ਬੈਠੇ ਮੇਰੇ ਚੋਬਰ ਦੋ ਘੈਂਟ ਘੈਂਟ ਕੱਪੜਿਆਂ ਤੋਂ ਬਾਹਰ ਹੋਏ। ਲਓ ਜੀ, ਇਹ ਚੱਕੋ। ਕਿਆ ਬਾਤਾਂ! ਬਸ ਹੁਣ ਤੁਸੀਂ ਫੋਲੋ ਕਰ ਲਿਓ, ਇੰਨਾ ਟਾਈਮ ਕਰ ਲਿਆ ਆਪਾਂ, ਹਨਾ। Bye bye.